ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। Punjab ਸਰਕਾਰ ਜਿਹੜੀ ਹੈ, Punjab ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ। ਤੁਸੀਂ ਹਰ ਰੋਜ਼ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ। ਹਰ ਪਿੰਡ ਦੇ ਵਿੱਚ ਅਸੀਂ 13,000 ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਹੁਣ ਅਸੀਂ ਵੀ ਛੋਟੇ ਹੁੰਦੇ ਸੀ, ਤੁਹਾਡੇ ਚੋਂ ਮੇਰੇ ਖਿਆਲ ਚ ਕਈ ਸਾਡੇ ਸੀਨੀਅਰ ਵੀ ਨੇ, ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ। ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਂਦੀ ਹੁੰਦੀ ਸੀ, ਔਰ ਥਾਪੀ ਵੀ ਚੋਰੀਓਂ ਲੈ ਕੇ ਜਾਣੀ, ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ, ਬਾਅਦ ਚੋਂ ਕੱਪੜੇ ਪਾੜਨ ਲੱਗ ਜਾਂਦੀ ਸੀ। ਸਾਨੂੰ ਤਾਂ ਬੈਟ ਹੀ ਨਹੀਂ ਮਿਲੇ ਜੀ, ਨਾ ਸਾਨੂੰ ਬਾਲ ਮਿਲੀ, ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ। ਫਿਰ ਵੀ ਅਸੀਂ ਸ਼ੁਭਮਨ ਗਿੱਲ, ਹਰਭਜਨ ਸਿੰਘ, ਅਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ ਨੇ। ਹਾਕੀ ਕਿਵੇਂ ਖੇਡਦੇ ਸੀਗੇ ਜੀ? ਡੰਡਾ ਤੋੜ ਕੇ ਜੀ, ਵੀ ਜਿਹਦਾ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ। ਖਿੱਦੋ ਖੁੰਡੀ ਕਹਿੰਦੇ ਸੀ। ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ। ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ। ਹਰਮਨਪ੍ਰੀਤ ਤੋਂ ਲੈ ਕੇ, ਜਰਮਨਪ੍ਰੀਤ ਤੋਂ ਲੈ ਕੇ, ਗੁਰਜੰਟ ਤੋਂ ਲੈ ਕੇ, ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ 'ਚ। ਮੌਕਾ ਤਾਂ ਮਿਲੇ ਨਾ ਸਾਨੂੰ। ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਔਰ Punjab ਹੱਸਦਾ ਖੇਡਦਾ Punjab ਪਹਿਲੇ ਦਿਨੋਂ ਮੰਨਿਆ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। Punjab ਦੀ ਟੀਮ ਦੇ ਵਿੱਚ, ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ, ਉਦੋਂ ਵੀ ਤਾਂ ਉਹ ਜੂੜਾ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ। ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ 'ਚ। 7-8 ਪਲੇਅਰਾਂ ਦੇ ਆਪਣੇ ਰੁਮਾਲਾਂ ਬੰਨੀਆਂ ਹੋਈਆਂ, 3-4 ਦੇ ਨਹੀਂ ਹੈਗੀਆਂ ਸੀ। ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ, ਜਿਹੜੇ ਕਿ ਆਡੀਅੰਸ ਦੇ ਵਿੱਚ ਬੈਠੇ ਸੀ, ਕਹਿੰਦਾ ਵੀ ਇੰਡੀਆ ਦੀ ਜਿਹੜੀ ਟੀਮ ਹੈ ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ, ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਵੀ ਦੇਖੋ, 7-8 ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ, ਬਾਕੀਆਂ ਦੇ ਹੈ ਨਹੀਂ, ਇਹਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ। ਅੱਛਾ, ਹੁਣ ਜਿਹਨੂੰ ਪੁੱਛਿਆ ਸੀ ਗੋਰੇ ਨੂੰ, ਗੋਰੇ ਨੇ ਗੋਰੇ ਨੂੰ ਪੁੱਛਿਆ ਸੀ, ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਹੈ ਇਹ, ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ। ਕਹਿੰਦਾ ਨਹੀਂ ਨਹੀਂ ਨਹੀਂ, ਵਰਦੀ ਇੱਕੋ ਹੀ ਹੈ, ਯੂਨੀਫਾਰਮ is one. ਕਹਿੰਦਾ ਨਹੀਂ ਯਾਰ, ਤੂੰ ਦੇਖ ਤਾਂ ਸਹੀ, ਇਹ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ, ਕਿਸੇ ਦੇ ਨਹੀਂ ਬੰਨਿਆ। ਕਹਿੰਦਾ ਨਹੀਂ ਨਹੀਂ, ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ he is a very very dangerous player. ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪ੍ਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ, ਜਦੋਂ ਇਹਨਾਂ ਕੋਲੇ ਬਾਲ ਆ ਜਾਏ ਗੋਲ ਹੋ ਜਾਂਦਾ ਬਸ ਉਦੋਂ, ਕਿਉਂਕਿ ਗੋਲ ਕੌਣ ਸੁਰਜੀਤ ਸਿੰਘ ਹੋਰੀ, ਪ੍ਰਿਥੀਪਾਲ ਹੋਰੀ ਕਰਦੇ ਸੀ। ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਨਹੀਂ ਤਾਂ ਗਰਾਊਂਡ ਅਸੀਂ ਵੀ, ਸਾਡੇ ਪਿੰਡ ਵੀ ਗਰਾਊਂਡ ਹੈ, ਅਸੀਂ ਆਪ ਹੀ ਭਰਤਾਂ ਪਾਉਂਦੇ ਰਹੇ ਹਾਂ ਜੀ। ਚਲੋ ਯਾਰ ਭੋਲੇ ਕਾ ਟਰੈਕਟਰ ਲੈ ਲਓ, ਚਲੋ ਕਹੀਆਂ ਚੱਕੀਏ ਯਾਰ, ਯਾਰ ਗਰਾਊਂਡ ਜਿਹਾ ਬਣਾ ਲਈਏ, ਹਨਾ। ਸਰਕਾਰਾਂ ਸਕੂਲਾਂ ਤੋਂ ਕਾਹਦੀਆਂ ਉਮੀਦਾਂ ਰਹਿੰਦੀਆਂ ਸੀ, ਹੁਣ ਸਰਕਾਰ ਬਣਾਊਗੀ ਇਹ ਚੀਜ਼ਾਂ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ। ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਹਾਂ, ਇਸ ਕਰਕੇ ਮੈਨੂੰ ਪਤਾ ਇਸ ਗੱਲ। ਅਸੀਂ ਓਲੰਪਿਕ ਜਾਂ ਕਿਸੇ ਵੀ ਵਰਲਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ। ਜਦੋਂ ਜਿੱਤ ਕੇ ਆ ਜਾਂਦੇ ਨੇ ਤਾਂ ਹਰੇਕ ਦੇ ਦਿੰਦਾ। ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਦੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ, ਉਹ ਜੈਵਲਿਨ ਤਾਂ ਲੈ ਲਾ ਜਿਹੜੀ ਜੈਵਲਿਨ ਸੁੱਟਣੀ ਹੈ, ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਰੈਸਲਿੰਗ ਦਾ। ਇੱਥੇ ਮਿੱਟੀ ਤੇ ਘੁਲੀ ਜਾਂਦੇ ਰਹਿੰਦੇ ਆ, ਉੱਥੇ ਗੱਦਾ ਹੁੰਦਾ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ 8-8 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਕਿਹੜਾ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ। ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ। ਬਾਅਦ ਜਿੱਤ ਕੇ ਆਉਣ ਤੋਂ ਬਾਅਦ ਤਾਂ ਦੇਣੇ ਦੇਣੇ ਅਸੀਂ ਉਹਨਾਂ ਨੂੰ। ਸੋ ਸਪੋਰਟਸ ਨੂੰ ਜਿਹੜਾ Punjab ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ ਗੋਲਡ ਮੈਡਲਾਂ ਵਾਲੇ, ਅਸੀਂ ਸਿਲਵਰ ਮੈਡਲਾਂ ਵਾਲੇ, ਅਸੀਂ ਪੋਡੀਅਮ ਤੇ ਫਿਨਿਸ਼ਰ Punjab ਸਰਕਾਰ ਦੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਕਰਨਾ, ਔਰ ਸੀਨੀਅਰਾਂ ਦਾ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਜਰਬੇ ਦਾ ਅਸੀਂ ਕਰਾਂਗੇ। ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ, ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ, ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ। ਇਹਦਾ ਮਤਲਬ ਹੈਗੀ ਸਾਡੇ ਕੋਲੇ ਟੈਲੈਂਟ, ਤਾਂ ਸਾਡੇ ਕੋਲੇ ਹੈਗਾ, ਮੌਕਾ ਮਿਲਣਾ ਚਾਹੀਦਾ। ਮਾਲਪੁਰ ਵਾਲੇ ਪਾਸੇ ਫੁੱਟਬਾਲ ਚੱਲਦੀ ਹੈ, ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ, ਸਾਡੇ ਪਾਰਟਸ ਨੇ ਇਦਾਂ। ਬਰਨਾਲਾ ਹਾਕੀ ਹੈ, ਸੰਸਾਰਪੁਰ ਮਿੱਠਾਪੁਰ ਹਾਕੀ ਹੈ, ਜਲੰਧਰ ਵਾਲਾ ਪਾਸਾ। ਸੋ ਅਸੀਂ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ। ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ। ਦਰਬਾਰਾ ਸਿੰਘ ਕੈਪਟਨ ਰਹੇ ਸਾਡੇ ਫੁੱਟਬਾਲ ਦੇ। ਜੇਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ, ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ। Punjab ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ? ਨਾਮਧਾਰੀ 11 ਦੀ ਕਿੰਨੀ ਕਮਾਲ ਦੇ ਨਾਮਧਾਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ 'ਚ ਰਹੇ, ਨਾਮਧਾਰੀ 11 ਦੇ। ਭੈਣੀ ਸਾਹਿਬ ਉਹਨਾਂ ਕੋਲੇ ਐਸਟ੍ਰੋਟਰਫ ਵੀ ਹੈਗਾ, ਹਨਾ। ਦੀਦਾਰ ਦੋਨੋਂ ਭਾਈ ਸੀਗੇ, ਸਰਦਾਰਾ ਤੇ ਦੀਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ।
ਸੋ ਅਸੀਂ ਐਸਟ੍ਰੋਟਰਫ, ਜਿਹੜੇ ਸਿੰਥੈਟਿਕ ਟਰੈਕ, ਉਹ ਸਾਰੇ, ਬਜਟ ਦੀ ਕੋਈ ਕਮੀ ਨਹੀਂ। ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਹਾਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ, ਸਾਡਾ ਕੰਮ ਸਾਨੂੰ ਦਿਓ ਜੀ। ਆਪਾਂ ਟੂਰਨਾਮੈਂਟ ਵੇਲੇ ਪਰਚੇ ਹੀ ਕੱਟ ਕੇ ਕਰਾਉਂਦੇ ਹੁੰਦੇ ਆ, ਉਹ ਕਿੱਥੋਂ ਦਾ ਟੂਰਨਾਮੈਂਟ ਦਾ ਇਨਾਮ? ਪਰਚੀਆਂ ਕੱਟਦੇ ਆ, ਕੋਈ ਵੀ ਨਹੀਂ ਜਵਾਬ ਦਿੰਦਾ ਜੀ। ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਲ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ, ਉਹ ਪਹਿਲੇ ਚਰਨ 'ਚ ਬਣਨ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ। Punjab ਨੂੰ ਦੁਬਾਰਾ ਫੇਰ ਰੰਗਲਾ, ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ, ਚਾਂਦੀ ਦੇ, ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ, ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਚ ਸਕਣ ਤੇ ਸਰੀਰ ਵੱਲ ਧਿਆਨ ਦੇ ਸਕਣ ਜੀ।
ਸਰ, ਇੱਕ ਆਪਣਾ ਬਜਟ 'ਚ ਰੱਖਿਆ ਸੀਗਾ ਜੀ ਪ੍ਰਪੋਜ਼ਲ ਖੇਡ ਨਰਸਰੀਆਂ ਦਾ, ਇਹ ਉਸੇ ਦਾ ਤੇ ਇਹਦਾ ਕੋਈ ਟਾਈਮ ਫਰੇਮ ਸਰ?
ਹਾਂਜੀ। ਹਾਂਜੀ, ਖੇਡ ਨਰਸਰੀਆਂ ਵੀ ਹੋਏ ਨੇ। ਨਰਸਰੀ ਦੇ ਵਿੱਚ ਕੀ ਹੈ? ਨਰਸਰੀ 'ਚ ਸਾਨੂੰ ਨਾਲ ਉੱਥੇ ਹੋਸਟਲ ਬਣਾਉਣਾ ਪਊ। ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ। ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ, ਉੱਥੇ ਖੁਰਾਕ ਵੀ ਮਿਲੂਗੀ ਉਹਨਾਂ ਨੂੰ, ਉਹਨਾਂ ਲਈ ਡਾਈਟ ਵੀ ਹੋਊਗੀ, ਹਰ ਰੋਜ਼ ਖੇਡਣਗੇ, ਇਨਡੋਰ ਗੇਮਾਂ ਵੀ ਹੋਣਗੀਆਂ, ਆਊਟਡੋਰ ਗੇਮਾਂ ਵੀ ਹੋਣਗੀਆਂ।
ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਜੀ?
ਇਹ ਹਾਂ, ਨਰਸਰੀਜ਼ ਹੋਰ ਸਮਝ ਲਓ, ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ, ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ, ਅੰਦਰ ਮੈਸ ਹੋ ਗਈ, ਹੈ ਨਾ, ਕੋਚਸ ਵੀ ਹੋ ਗਏ, ਗਰਾਊਂਡ ਤਾਂ ਚਲੋ ਹੋਣਗੇ ਹੀ, ਜਿਵੇਂ ਅਸੀਂ ਹੁਣੇ ਬਲਟਨ ਪਾਰਕ ਚ ਕਰਕੇ ਆਏ ਹਾਂ। ਸੋ ਇਸੇ ਤਰ੍ਹਾਂ ਹੀ ਅਸੀਂ ਆਹ ਗਰਾਊਂਡ, ਆ ਜਿਹੜੇ ਓਪਨ ਗਰਾਊਂਡ ਨੇ, ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ। ਬਾਅਦ ਚ ਉਹ ਜਿਹੜਾ ਗਰਾਊਂਡ ਹੈ, ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ, ਬਾਅਦ ਦੇ ਵਿੱਚ ਉਹ ਗਰਾਊਂਡ ਮੱਝਾਂ ਬੈਠੀਆਂ ਨੇ, ਅਵਾਰਾ ਪਸ਼ੂ ਬੈਠੇ ਆ, ਤੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ, ਹਨਾ, ਤੇ ਜਾਂ ਫਿਰ ਉੱਥੇ ਮਤਲਬ ਕਈ ਐਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ। ਇਹ ਨਾ ਹੋਣ, ਅਸੀਂ ਉਹਨਾਂ ਦੇ ਗਰਾਊਂਡਾਂ ਤੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ, ਅਸੀਂ ਗਰਾਊਂਡ ਮੈਨੇਜਰ ਵੀ ਰੱਖਾਂਗੇ।
Sir, sports department ਜ਼ਮੀਨ ਕਿੱਥੋਂ ਲੈ ਕੇ ਆਊਗਾ? ਕੀ ਪੰਚਾਇਤ ਤੋਂ
ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਹੈ।
ਸਰ, ਖਰੀਦੂਗਾ ਜਾਂ ਟ੍ਰਾਂਸਫਰ ਕਰਾਊਗਾ?
ਦੇਖੋ, ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ, ਸਾਡਾ ਸਟੇਡੀਅਮ ਬਣਾ ਦਿਓ ਜੀ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਹੈ।
ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੰਚਾਇਤ ਪੈਸੇ ਟ੍ਰਾਂਸਫਰ ਕਰੇਗਾ ਫੰਡ?
ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ, ਆਹ ਲਓ ਜ਼ਮੀਨ। ਮੈਂ ਕਿਹਾ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ, ਆਹ ਲਓ ਜੀ 2 ਕਿੱਲੇ, ਇੱਥੇ ਸਟੇਡੀਅਮ ਬਣਾ ਦਿਓ। NRI ਕਹਿੰਦੇ ਨੇ, NRI ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ।
ਬਜਟ ਕਿੰਨਾ ਕਰ?
ਪੰਚਾਇਤਾਂ, ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਤੋਂ ਲੈ ਲਾਂਗੇ, ਜਿੱਥੇ ਕੋਈ NRI ਦੇਣਾ ਚਾਹੁੰਦਾ, ਕੋਈ ਦਾਨ ਕਰਨਾ ਚਾਹੁੰਦਾ ਵਲੰਟੀਅਰ, ਉਹ ਲੈ ਲਾਂਗੇ, ਜਿੱਥੇ ਖਰੀਦਣੀ ਪਈ ਖਰੀਦ ਲਾਂਗੇ, ਕੋਈ ਚੱਕਰ ਨਹੀਂ।
ਮਾਨ ਸਾਹਿਬ, ਇਹ ਜਿਹੜੀ ਅਲੱਗ-ਅਲੱਗ ਜਿਵੇਂ Punjab ਮੰਡੀ ਬੋਰਡ ਦੇ ਵਿੱਚ ਕਬੱਡੀ ਦੀ ਬੜੀ ਚੰਗੀ ਟੀਮ ਹੁੰਦੀ ਸੀ, ਆਪ ਕੇ ਜੇਕ ਦੀ ਜਿਵੇਂ ਟੀਮ ਹੁੰਦੀ ਸੀ, ਅਲੱਗ-ਅਲੱਗ ਡਿਪਾਰਟਮੈਂਟ ਦੀ ਆਪੋ ਆਪਣੀ ਟੀਮਾਂ ਪਹਿਲਾਂ ਹੁੰਦੀਆਂ ਸੀਗੀਆਂ, ਉਹਨੂੰ ਰਿਵਾਈਵ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸਰਕਾਰਾਂ ਨੇ ਵਾਕਈ ਕੁਝ ਨਹੀਂ ਕੀਤਾ, ਕਿਉਂਕਿ ਬੀਇੰਗ ਸਪੋਰਟਸਮੈਨ ਦੇਖਿਆ
ਸਰ, ਕੋਈ ਬਜਟਰੀ ਐਲੋਕੇਸ਼ਨ ਹੈ ਸਰ ਇਹਦੇ ਲਈ?
ਪਤਾ ਕੀ ਦੇਖੋ, ਪਤਾ ਕੀ ਹੈ ਹੋਇਆ, ਪਤਾ ਕੀ, ਅਸੀਂ ਵੀ ਕਬੱਡੀ 'ਚ ਜਾਂਦੇ ਰਹੇ, ਮੈਂ 35 ਕਿਲੋ ਦੀ ਟੀਮ 'ਚ ਜਾਂਦਾ ਰਿਹਾ।
ਅੱਗੇ ਟੀਮਾਂ ਜਿਹਨਾਂ ਤੋਂ।
ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜੋਗੇ ਤਾਂ 35 kilo, 37 kilo, 42 kilo, 47 kilo, 52 kilo, 57 kilo, 62 kilo ਤੇ ਓਪਨ, ਆ ਇੰਨੀਆਂ ਕੈਟਾਗਰੀਆਂ ਸੀ। ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਛੋਟ। ਤੁਲਦੇ ਸੀ ਪਹਿਲਾਂ, ਮਤਲਬ ਕੰਡੇ ਤੇ ਜਾ ਕੇ, ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ। ਉਹ ਖਤਮ ਹੀ ਹੋ ਗਿਆ ਜੀ। ਜਦੋਂ ਆ ਗਿਆ ਨਾ ਕਬੱਡੀ ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਤੀ, ਉਹ ਜਵਾਕ ਕਿੱਧਰ ਜਾਣਗੇ 35 ਕਿਲੋ ਵਾਲੇ? ਫਿਰ ਜਦੋਂ ਕੋਲ ਨਰਸਰੀ ਨਹੀਂ ਆਊਗੀ, 35 ਵਾਲੇ, 37 ਵਾਲੇ, 42 ਵਾਲੇ ਖੇਡਣਗੇ ਹੀ ਨਹੀਂ, ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ? ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹਿ ਗਿਆ ਜੀ, ਔਰ ਇੱਕ ਦਿਨ ਚ ਵੀ ਐਂ ਕਰਤਾ। ਪਹਿਲਾਂ ਵੋਟਰ ਸੂਚੀ ਦੇਖਦੇ ਸੀਗੇ, ਇਤਰਾਜ਼ ਫੀਸ ਭਰਦੇ ਸੀ 15 ਰੁਪਏ ਵੀ ਜੀ ਇਹ ਪਲੇਅਰ ਇਸ ਪਿੰਡ ਦਾ ਨਹੀਂ ਹੈਗਾ। ਉਸ ਪਿੰਡ ਦੀ ਵੋਟਰ ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਾਂਦਾ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ, ਪਿੰਡ ਦੀ ਹੀ ਟੀਮ। ਹੁਣ ਕੋਈ ਪਤਾ ਨਹੀਂ, ਕੋਈ ਇਧਰੋਂ ਖੇਡ ਗਿਆ, ਕੋਈ ਉਧਰੋਂ ਖੇਡ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ। ਸੋ ਅਸੀਂ ਚਾਹੁੰਦੇ ਹਾਂ, ਬੜੀ ਸੱਚੀ ਸੁੱਚੀ ਗੇਮ ਹੈ ਕਬੱਡੀ। ਗਰਾਊਂਡ 'ਚ ਸੌਹਾਂ ਕਿਉਂ ਖਾਣੀਆਂ ਪੈ ਰਹੀਆਂ ਨੇ ਜੀ ਮਿੱਟੀ ਦੀਆਂ? ਸੌਂ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਹਨੂੰ ਸੌਂ ਚੁਕਾਓ, ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ ਹੋ, ਕਿਉਂਕਿ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ, ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ, ਪਰ ਇਹਨੇ ਗੁੱਟ ਕਿਵੇਂ ਛੱਡਤਾ? ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ, ਮੈਂ ਕਹਿੰਦਾ ਗੇਮ ਜਿੱਤਣੀ ਚਾਹੀਦੀ ਹੈ, ਹੈਨਾ। ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਇਸ ਪਿੰਡ 'ਚ ਟੀਮ ਹਾਰ ਜੂਗੀ, ਅਗਲੇ ਦਿਨ ਅਗਲੇ ਪਿੰਡੋਂ ਜਿੱਤ ਜੂਗੀ, ਪਰ ਕਬੱਡੀ ਦੀ ਗੇਮ ਜਿੱਤਣੀ ਚਾਹੀਦੀ। ਕ੍ਰਿਕਟ ਨਾਲ ਕੀ ਹੋਇਆ ਸੀਗਾ, ਜਦੋਂ ਫਿਕਸਿੰਗ ਤੇ ਲੱਗੇ ਚਾਰਜ, ਲੋਕ ਦੇਖਣੋਂ ਹਟ ਗਏ ਸੀਗੇ ਵੀ ਰਲੇ ਹੋਏ ਨੇ ਯਾਰ ਇਹ ਤਾਂ।
ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀਆਂ ਗੱਲਾਂ, ਯਾਰ ਵੀ ਐਂ ਕਿਵੇਂ ਹੋ ਗਿਆ ਯਾਰ, ਵੀ ਰਲ ਕੇ ਖੇਡਦੇ ਨੇ। ਲੋਕ ਟੂਰਨਾਮੈਂਟ ਵਾਸਤੇ ਦੋ ਦੋ ਦਿਨ ਪਹਿਲਾਂ ਪੱਠੇ ਵੱਢ ਲਿਆਉਂਦੇ ਸੀ ਜਨਾਬ, ਕੰਮ ਕਰ ਲੈਂਦੇ ਸੀ 2 ਦਿਨ ਦੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ। ਫਿਰ ਜੇ ਹੁਣ ਤੁਹਾਨੂੰ ਆਹ ਮਿਲੂਗਾ ਮੂਹਰੋਂ ਵੀ ਯਾਰ ਆਹ ਤਾਂ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ, ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਇਹੋ ਜਿਹੇ ਕਰਵਾਏ ਜਾਣ ਜਿਹਦੇ 'ਚ ਜਿਹੜਾ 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 ਤਕੜਾ ਹੈ ਜਾਂ ਜਿਹਦੇ 'ਚ ਟੈਲੈਂਟ, ਉਹ ਜਿੱਤੇ।
CM ਸਾਹਿਬ, ਇੱਕ ਵਿਕਰਮ ਮਜੀਠੀਆ ਨੂੰ ਤੁਹਾਡੀ ਜੇਲ੍ਹ ਦੇ ਬੈਰਕ ਪਸੰਦ ਨਹੀਂ ਆ
ਤੇ ਮਹਿਕਮੇ 'ਚ ਭਰਤੀ ਵਗੈਰਾ ਦਾ ਕਰ ਲਓਗੇ?
ਦੇਖੋ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ, ਫੇਰ ਵਿਕਰਮਜੀਤ ਮਜੀਠੀਆ।
ਰਹੇ। ਬੈਰਕ ਪਸੰਦ ਨਹੀਂ ਆ ਰਹੇ ਵਿਕਰਮ ਮਜੀਠੀਆ ਨੂੰ।
ਯਾਰ ਨਾ ਵਿਕਰਮਜੀਤ ਦਾ ਕਬੱਡੀ ਨਾਲ ਸੰਬੰਧ ਹੈ, ਨਾ ਖੇਡਾਂ ਨਾਲ ਸੰਬੰਧ ਹੈ, ਨਾ ਸਰੀਰਾਂ ਨਾਲ ਸੰਬੰਧ ਹੈ। ਉਹਨਾਂ ਤੋਂ ਬਚਾਉਣ ਵਾਸਤੇ ਖੇਡਾਂ ਸ਼ੁਰੂ ਕਰ ਰਹੇ ਹਾਂ।
ਸਰ, ਇੱਕ ਹੋਰ ਦੱਸ ਦਿਓ ਸਰ,
ਸਰ, ਇੱਕ ਸਰ,
ਕੱਲ ਨੂੰ ਸੈਸ਼ਨ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਤੁਸੀਂ ਮਤਲਬ Punjab ਮੇ
ਕੋਈ ਕੀ ਕਹਿ ਰਿਹਾ, ਕੋਈ ਪਤਾ ਨਹੀਂ ਕੀ ਕਹਿ ਰਿਹਾ।
ਸਰ, ਲਾਰੈਂਸ ਨੂੰ ਲੈ ਕੇ ਜਵਾਬ ਦਿੱਤਾ ਉਹ ਕਹਿੰਦੇ ਤੁਸੀਂ ਲੈਟਰ ਲਿਖੋ।
ਸਰ, ਤੁਹਾਡੇ ਪੁਰਾਣੇ ਸਾਥੀ ਨੇ ਰਿਜ਼ਾਈਨ ਦਿੱਤਾ ਜੀ ਪਾਰਟੀ ਤੋਂ, ਕਾਫੀ ਐਲੀਗੇਸ਼ਨ ਲਗਾਏ ਨੇ, ਉਹਨਾਂ ਕਹਿਣਾ ਕਿ
ਮੈਂ ਇਸ ਮੁੱਦੇ ਨੂੰ ਡਾਈਵਰਟ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਵਾਲ ਨੇ ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਠੀਕ ਹੈ ਨਾ? ਬੇਰੁਜ਼ਗਾਰੀ ਬਾਰੇ ਸਵਾਲ ਪੁੱਛ ਲਓ।
ਉਹ ਕਹਿੰਦੇ Punjab ਦੀ ਨਹੀਂ ਆ।
ਨਹੀਂ, ਤੁਸੀਂ ਬੇਰੁਜ਼ਗਾਰੀ ਬਾਰੇ ਕਿਉਂ ਨਹੀਂ ਪੁੱਛਦੇ ਵੀ Punjab 'ਚ ਕਿੰਨੀ ਬੇਰੁਜ਼ਗਾਰੀ ਹੈ, ਕਿੰਨੀ ਨੌਕਰੀ ਦੇਤੀਆਂ? ਤੁਸੀਂ ਇਹ ਕਿਉਂ ਨਹੀਂ ਪੁੱਛਦੇ ਧਰਤੀ ਦਾ ਪਾਣੀ ਉੱਪਰ ਆ ਗਿਆ ਜਾਂ ਧਰਤੀ ਦਾ ਪਾਣੀ ਥੱਲੇ ਚਲਾ ਗਿਆ? ਰਵਨੀਤ ਬਿੱਟੂ ਐਂ ਕਹਿ ਰਿਹਾ ਜੀ, ਖਹਿਰਾ ਐਂ ਕਹਿ ਰਿਹਾ ਜੀ, ਬਾਜਵਾ ਐਂ ਕਹਿ ਰਿਹਾ ਜੀ। ਕੱਲ ਕੀ ਕਿਹਾ ਪਰਸੋਂ ਬਾਜਵੇ ਨੇ? ਕੀ ਕਰਾ ਲਿਆ ਫਿਰ ਉਹਨੇ? ਜਦੋਂ ਗੱਲ ਤਾਂ ਪਾਣੀਆਂ ਦੀ ਚੱਲੀ ਜਾਂਦੀ, ਉਹ ਉਵੇਂ ਬੋਲੀ ਜਾਂਦੇ ਰਹਿੰਦੇ। ਸੋ ਥੋੜੇ ਨਾ ਸਵਾਲ ਆਪਣੇ ਪਬਲਿਕ ਨਾਲ ਰਿਲੇਟਡ ਕਰ ਲਓ ਪਲੀਜ਼।
ਮਹਿਕਮੇ 'ਚ।